ਪੰਜਾਬ ਦੀ ਗੱਲਬਾਤ ਕਰਦੇ ਹਾਂ। ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਚਰਚਾ ਸੀ, ਉਹ ਸਰਕਾਰ ਵੱਲੋਂ ਹੀ ਕੀਤੀ ਗਈ ਸੀ ਵੀ ਤੇਰਾਂ ਜ਼ੀਰੋ ਹੋਊਗਾ, ਬਾਕੀ ਵਿਰੋਧੀਆਂ ਨੂੰ ਜ਼ੀਰੋ ਆਊਗੀ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੇਰਾਂ ਦੇ ਤੇਰਾਂ ਜਿੱਤਣਗੇ। ਪਰ ਇੱਧਰ ਵੀ ਲੋਕਾਂ ਨੇ ਕੀ ਕੀਤਾ, ਏਕਾ ਕੱਟਤਾ, ਸਿਰਫ ਤਿੰਨ ਸੀਟਾਂ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਨੇ, ਜਿਹਦੇ ਵਿੱਚ ਸਰਕਾਰ ਦੀ ਤੰਤਰ ਦਾ ਪੂਰਾ ਜ਼ੋਰ ਲੱਗਿਆ ਹੋਇਆ ਸੀ। ਮਿਨਿਸਟਰ ਤੇ ਐਮਐਲਏ ਵੀ ਇਹਨਾਂ ਨੇ ਉਤਾਰੇ ਸੀ ਤੇ ਕੁਝ ਕੈਂਡੀਡੇਟ ਆਲੇ ਦੁਆਲੇ ਜਿਹੜੇ ਦਲ ਬਦਲ ਕੇ ਆਏ ਸੀ, ਉਹ ਇਹਨਾਂ ਦੇ ਕੋਲ ਆਏ ਸੀ। ਤੇ ਬਾਕੀ ਪਾਰਟੀਆਂ ਦੀ ਗੱਲ ਕਰੀਏ, ਖਡੂਰ ਸਾਹਿਬ ਤੇ ਨਾਲ ਦੀ ਨਾਲ ਫਰੀਦਕੋਟ, ਜਿਨ੍ਹਾਂ ਨੂੰ ਪੰਥਕ ਸੀਟਾਂ ਮੰਨਿਆ ਗਿਆ, ਜਿੱਥੇ ਭਾਈ ਸਰਬਜੀਤ ਸਿੰਘ ਖੜੇ ਫਰੀਦਕੋਟ ਤੋਂ, ਉਹਨਾਂ ਨੇ ਜਿੱਤ ਦਰਜ ਕਰ ਲਈ ਹੈ। ਤੇ ਇੱਧਰ ਭਾਈ ਅੰਮ੍ਰਿਤਪਾਲ ਸਿੰਘ, ਤੇ ਜੇ ਆਪਾਂ ਗੱਲਬਾਤ ਕਰੀਏ, ਲੱਖ ਵੋਟ ਤੋਂ ਉੱਪਰ ਜਾ ਕੇ ਜਿੱਤ ਹਾਸਲ ਕੀਤੀ ਹੈ ਉਹਨਾਂ ਨੇ। ਕਿਤੇ ਨਾ ਕਿਤੇ ਲੋਕਾਂ ਨੇ ਜਿਹੜਾ ਮੈਂਡੇਟ ਦਿੱਤਾ, ਇਹ ਸਾਰਾ ਕੁਝ ਕੀਤਾ ਵੀ ਹਾਂ, ਆਪਾਂ ਪੰਥਕ ਜਿਹੜੇ ਦੋ ਚਿਹਰੇ ਨੇ ਉਹਨਾਂ ਨੂੰ ਇਸ ਵਾਰ ਜਿਤਾਵਾਂਗੇ, ਜਿਤਾ ਵੀ ਦਿੱਤੇ। ਤੇ ਬਾਕੀ ਜਿਹੜੀਆਂ ਅਹਿਮ ਸੀਟਾਂ ਨੇ, ਉਹਨਾਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਸੀਨੀਅਰ ਪੱਤਰਕਾਰ ਰਵੀ ਭਾਟੀਆ ਜੁੜੇ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਬਾਈ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ।
ਮਕਬੂਲ ਜੀ।
ਚਾਰ ਜੂਨ ਦਾ ਜਿਹੜਾ ਦਿਨ ਹੈ ਤੇ ਕਿਸੇ ਲਈ ਲੱਕੀ, ਕਿਸੇ ਲਈ ਅਨਲੱਕੀ, ਕੀ ਕਹਿਣਾ ਚਾਹੁੰਦੇ ਹੋ? ਸੰਗਰੂਰ ਦੀ ਜੇ ਆਪਾਂ ਗੱਲ ਕਰੀਏ, ਸੰਗਰੂਰ ਦੇ ਵਿੱਚ ਮਾਨ ਸਾਹਿਬ ਜਿਹੜੇ ਸਿਮਰਜੀਤ ਮਾਨ ਹੈ, ਬੜੇ ਮਾਰਜਨ ਨਾਲ ਜਿੱਤੇ ਸੀ ਪਹਿਲਾਂ, ਤੇ ਹੁਣ ਫੇਰ ਉਹਨਾਂ ਦਾ ਡੰਕਾ ਵਜਾਉਣਾ ਸੀ, ਕਹਿੰਦੇ ਅਸੀਂ ਡੰਕਾ ਵਜਾ ਦਾਂਗੇ, ਡੌਲੇ ਕੱਢ ਕੇ ਵੀ ਦਿਖਾਏ, ਤੇ ਪਰ ਹੋ ਗਿਆ ਬਿਲਕੁਲ ਉਲਟ। ਫੇਰ ਕੀ ਕਹਿਣਾ ਚਾਹੁੰਦੇ ਹੋ? ਮੀਤ ਹੇਅਰ ਜਿੱਤ ਗਏ ਉੱਥੋਂ।
ਮਕਬੂਲ ਜੀ, ਤੁਸੀਂ ਜਿਹੜੀ ਸ਼ੁਰੂਆਤ ਹੈ ਸੰਗਰੂਰ ਤੋਂ ਕੀਤੀ ਹੈ, ਪਰ ਮੈਨੂੰ ਲੱਗਦਾ ਜਿਹੜੀ ਸ਼ੁਰੂਆਤ ਹੈ ਖਡੂਰ ਸਾਹਿਬ ਤੋਂ ਹੋਣੀ ਚਾਹੀਦੀ ਸੀ, ਪਰ ਚਲੋ ਕੋਈ ਗੱਲ ਨਹੀਂ, ਤੁਸੀਂ ਸੰਗਰੂਰ ਦਾ ਜ਼ਿਕਰ ਕੀਤਾ, ਪਰ ਸੰਗਰੂਰ ਵੀ ਬੜਾ ਮਹੱਤਵਪੂਰਨ ਹਲਕਾ ਸੀਗਾ, ਕਿਉਂਕਿ ਜਿਹੜੇ punjab sarkar ਦੇ ਵਿੱਚ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹਨਾਂ ਦਾ ਕਹਿ ਦਿੰਦੇ ਆ ਆਮ ਆਦਮੀ ਪਾਰਟੀ ਦਾ ਗੜ੍ਹ ਵੀ ਕਹਿ ਦਿੰਦੇ ਆ, ਆਮ ਆਦਮੀ ਪਾਰਟੀ ਦੀ ਜਨਮ ਭੂਮੀ ਵੀ ਕਹਿ ਦਿੰਦੇ ਆ। ਤੇ ਉੱਥੇ ਜਿਹੜੇ ਭਗਵੰਤ ਸਿੰਘ ਮਾਨ ਨੇ ਸਾਡੇ ਮੁੱਖ ਮੰਤਰੀ, ਉਹਨਾਂ ਨੇ ਤੇਰਾਂ ਜ਼ੀਰੋ ਦੀ ਗੱਲ ਕੀਤੀ ਸੀ, ਜਿਨ ਬਿਲਕੁਲ ਤੁਸੀਂ ਸਹੀ ਕਿਹਾ ਕਿ ਏਕਾ ਵਿੱਚੋਂ ਉੱਡ ਗਿਆ ਤੇ ਤੀਆ ਇਕੱਲਾ ਰਹਿ ਗਿਆ। ਤਿੰਨ ਸੀਟਾਂ ਆਮ ਆਦਮੀ ਪਾਰਟੀ ਨੂੰ ਆਈਆਂ ਨੇ। ਤੇ ਜਿਹੜਾ ਸੰਗਰੂਰ ਤੋਂ ਸੀਗੇ ਆਮ ਆਦਮੀ ਪਾਰਟੀ ਦੇ ਬੜੇ ਤਾਕਤਵਰ ਮੰਤਰੀ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਗੁਰਮੀਤ ਸਿੰਘ ਮੀਤ ਹੇਅਰ, ਇਹ ਜਿੱਤੇ ਨੇ। ਕਿਉਂਕਿ ਮੀਤ ਹੇਅਰ ਇਸ ਲਈ ਮੈਂ ਤਾਕਤਵਰ ਕਹਿ ਰਿਹਾ ਕਿਉਂਕਿ ਉਹਨਾਂ ਕੋਲ ਮਹੱਤਵਪੂਰਨ ਮਹਿਕਮੇ ਤਾਂ punjab sarkar ਦੇ ਸੀਗੇ ਹੀ, ਇਹਦੇ ਨਾਲ ਨਾਲ ਹੀ ਉਹ ਭਗਵੰਤ ਸਿੰਘ ਮਾਨ ਦੇ ਵੀ ਨਜ਼ਦੀਕੀ ਸੀ ਤੇ ਅਰਵਿੰਦ ਕੇਜਰੀਵਾਲ ਦੇ ਵੀ। ਹੁਣ ਜਿਹੜੀ ਸੰਗਰੂਰ ਦੀ ਗੱਲ ਹੈ, ਸੰਗਰੂਰ ਨੇ ਬੜਾ ਉਲਟ ਪਲਟ ਕੀਤਾ, ਕਿਉਂਕਿ ਜਿਹੜੀ ਕਾਂਗਰਸ ਪਾਰਟੀ ਹੈ ਉਹ ਸੁਖਪਾਲ ਸਿੰਘ ਖਹਿਰੇ ਨੂੰ ਦਬਾਬੇ ਚੋਂ ਲੈ ਕੇ ਆਈ ਸੀ। ਉਹਨਾਂ ਨੂੰ ਲੱਗਦਾ ਸੀ ਕਿ ਇਹ ਪੰਥਕ ਚਿਹਰਾ ਹੈਗਾ, ਪੰਜਾਬ ਦੀ ਗੱਲ ਕਰਦਾ, ਪੰਜਾਬੀ ਦੀ ਗੱਲ ਕਰਦਾ, ਨੌਜਵਾਨੀ ਦੀ ਗੱਲ ਕਰਦਾ ਤੇ ਪੰਥ ਦੀ ਗੱਲ ਕਰਦਾ। ਹੋ ਸਕਦਾ ਜਿਹੜਾ ਸੰਗਰੂਰ ਹਲਕਾ ਜਿੱਥੇ ਪਿਛਲੀ ਵਾਰ ਸਿਮਰਨਜੀਤ ਸਿੰਘ ਮਾਨ ਜਿੱਤੇ ਸੀ, ਇੱਥੇ ਸੁਖਪਾਲ ਸਿੰਘ ਖਹਿਰਾ ਜਿੱਤੇ ਹਨ। ਤੁਸੀਂ ਦੋ ਤਿੰਨ ਦਿਨ ਜੇ ਪਿੱਛੇ ਚੱਲ ਜਾਓ, ਲੱਗਦਾ ਵੀ ਸੀ ਕਿ ਮੁਕਾਬਲਾ ਜਿਹੜਾ ਮੀਤ ਹੇਅਰ ਤੇ ਸੁਖਪਾਲ ਸਿੰਘ ਖਹਿਰੇ ਦੇ ਵਿੱਚ ਹੈ, ਪਰ ਅੰਤ ਦੇ ਵਿੱਚ ਜਿਵੇਂ ਤੁਸੀਂ ਦੇਖਿਆ ਕਿ ਅੰਤ ਇੱਕ ਦੋ ਦਿਨ ਤੋਂ ਲੱਗਣ ਲੱਗ ਗਿਆ ਸੀਗਾ, ਕਿਉਂਕਿ ਖੰਡਾ ਖਡੂਰ ਸਾਹਿਬ ਦੇ ਵਿੱਚ ਜਿਵੇਂ ਭਾਈ ਸਾਹਿਬ ਦੀ ਲਹਿਰ ਚੱਲੀ ਸੀ, ਉਹ ਲਹਿਰ ਫਿਰੋਜ਼ਪੁਰ ਹੁੰਦੀ ਫਰੀਦਕੋਟ ਸੌਰੀ ਫਰੀਦਕੋਟ ਹੁੰਦੀ ਹੋਈ ਸੰਗਰੂਰ ਵੀ ਪਹੁੰਚੀ, ਜਿੱਥੇ ਅੰਤ ਦੇ ਵਿੱਚ ਮੁਕਾਬਲਾ ਜਿਹੜਾ ਮੀਤ ਹੇਅਰ ਤੇ ਜਿਹੜੇ ਮੌਜੂਦਾ ਮੈਂਬਰ ਪਾਰਲੀਮੈਂਟ ਸੀ ਸਿਮਰਨਜੀਤ ਸਿੰਘ ਮਾਨ, ਉਹਨਾਂ ਦੇ ਵਿਚਾਲੇ ਹੋ ਗਿਆ ਸੀਗਾ। ਤੇ ਕਿਤੇ ਤੁਸੀਂ ਦੇਖੋਗੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹਦਾ ਪੂਰੇ ਪੰਜਾਬ ਵਾਂਗ ਹੀ ਇੱਥੇ ਵੀ ਬਹੁਤ ਬੁਰਾ ਹਾਲ ਹੋਇਆ। ਜੇਕਰ ਬਠਿੰਡਾ ਸੀਟ ਨਾ ਆਉਂਦੀ, ਮੈਨੂੰ ਲੱਗਦਾ ਸ਼੍ਰੋਮਣੀ ਅਕਾਲੀ ਦਲ ਦਾ, ਖਾਸ ਤੌਰ ਤੇ ਬਾਦਲ ਪਰਿਵਾਰ ਦਾ ਜਿਹੜਾ ਅਕਸ ਹੈ ਉਹ ਦਾਅ ਤੇ ਲੱਗਿਆ ਹੋਇਆ ਸੀ, ਇਹਨਾਂ ਦਾ ਭਵਿੱਖ ਵੀ ਦਾਅ ਤੇ ਲੱਗਿਆ ਹੋਇਆ ਸੀ। ਹੁਣ ਕਿਤੇ ਨਾ ਕਿਤੇ ਬਠਿੰਡਾ ਜਿੱਤ ਕੇ ਇਹ ਕਹਿਣ ਜੋਗੇ ਹੋ ਸਕਦੇ, ਕਿਉਂਕਿ ਸੰਗਰੂਰ ਦੇ ਵਿੱਚ ਜਿੱਥੇ ਮੀਤ ਹੇਅਰ ਦਾ ਭਵਿੱਖ ਦਾਅ ਤੇ ਲੱਗਿਆ ਸੀ, ਭਗਵੰਤ ਸਿੰਘ ਮਾਨ ਦਾ ਭਵਿੱਖ ਦਾਅ ਤੇ ਲੱਗਿਆ ਸੀ, ਆਮ ਆਦਮੀ ਪਾਰਟੀ ਦਾ ਭਵਿੱਖ ਦਾਅ ਤੇ ਲੱਗਿਆ ਹੋਇਆ ਸੀਗਾ, ਉਹਦੇ ਨਾਲ ਹੀ ਜਿਹੜਾ ਸੁਖਪਾਲ ਖਹਿਰਾ, ਉਹਦੇ ਨਾਲ ਨਾਲ ਸੁਖਪਾਲ ਖਹਿਰਾ ਦਾ ਤੇ ਅਕਾਲੀ ਦਲ ਦਾ ਖਾਸ ਕਰਕੇ, ਕਿਉਂਕਿ ਜਿਹੜਾ ਢੀਂਡਸਾ ਪਰਿਵਾਰ ਹੈ, ਪਰਮਿੰਦਰ ਢੀਂਡਸਾ ਟਿਕਟ ਚਾਹੁੰਦੇ ਸੀ, ਉਹਨਾਂ ਨੇ ਅਕਾਲੀ ਦਲ ਦੇ ਵਿੱਚ ਰਲੇਵਾਂ ਵੀ ਕਰ ਲਿਆ ਸੀ, ਪਰ ਬਾਅਦ ਦੇ ਵਿੱਚ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਦੋਸ਼ ਲਾਏ ਕਿ ਅਕਾਲੀ ਦਲ ਦੇ ਪ੍ਰਧਾਨ ਨੇ ਸਾਡੇ ਨਾਲ ਧੋਖਾ ਕੀਤਾ, ਇਸ ਕਰਕੇ ਉਹ ਘਰਾਂ ਦੇ ਵਿੱਚ ਬਹਿ ਗਏ ਸੀ। ਜਿਸ ਕਰਕੇ ਜਿਹੜੇ ਅਕਾਲੀ ਦਲ ਦੇ ਉਮੀਦਵਾਰ ਸੀ ਇਕਬਾਲ ਸਿੰਘ ਝੁੰਦਾ, ਮੈਨੂੰ ਲੱਗਦਾ ਸਭ ਤੋਂ ਫਾਟੀ ਆਏ ਨੇ ਜਿਹੜੇ ਫਾਈਟ ਦੇ ਵਿੱਚ ਸੀ। ਉਹਦੇ ਨਾਲ ਹੀ ਜਿਹੜੇ ਖੰਨਾ ਨੂੰ ਲੈ ਕੇ ਆਏ ਸੀ ਭਾਜਪਾ ਭਾਜਪਾ ਪਰ ਇੱਥੇ ਤੁਸੀਂ ਦੇਖੋਗੇ ਜਿਹੜਾ ਅਕਾਲੀ ਦਲ ਹੈ ਉਹਦਾ ਵਜੂਦ ਆ ਸਿਰਫ ਬਠਿੰਡੇ ਦੇ ਵਿੱਚ ਬਚਿਆ। ਜਿਹੜੀ ਭਾਜਪਾ ਉਹ ਵੀ ਵੱਡੇ ਦਾਅਵੇ ਕਰਦੀ ਸੀ, ਕਿਉਂਕਿ ਤੁਸੀਂ ਨੈਸ਼ਨਲ ਮੀਡੀਆ ਉਹਨਾਂ ਦੀ ਐਗਜ਼ਿਟ ਪੋਲ ਦੇ ਵਿੱਚ ਵੀ ਤੁਸੀਂ ਦੇਖਦੇ ਸੀ, ਕੋਈ ਤਿੰਨ ਸੀਟਾਂ ਭਾਜਪਾ ਨੂੰ ਦੇ ਰਿਹਾ, ਕੋਈ ਚਾਰ ਦੇ ਰਿਹਾ, ਕੋਈ ਪੰਜ ਦੇ ਰਿਹਾ, ਪਰ ਭਾਜਪਾ ਦਾ ਪੰਜਾਬ ਦੇ ਵਿੱਚ ਖਾਤਾ ਹੀ ਨਹੀਂ ਖੁੱਲਿਆ।
ਜੀ ਰਵੀ ਜੀ, ਸਭ ਤੋਂ ਵੱਡੀ ਗੱਲ ਹੈ, ਪੰਥਕ ਸੀਟ ਮੰਨੀ ਜਾਂਦੀ ਸੀ ਸੰਗਰੂਰ, ਕਿਉਂਕਿ ਉਹਨਾਂ ਨੂੰ ਜਦੋਂ ਤੇ ਪੰਥ ਦੇ ਨਾਂ ਤੇ ਸਿਮਰਨਜੀਤ ਮਾਨ ਨੂੰ ਵੋਟ ਪਈ, ਮਾਨ ਸਾਹਿਬ ਨੂੰ ਵੋਟ ਪਈ ਸੀ। ਜੇ ਅੱਜ ਦੀ ਗੱਲ ਕਰੀਏ, ਮੀਤ ਹੇਅਰ ਵੱਡੇ ਮਾਰਜਨ ਨਾਲ ਜਿੱਤ ਗਏ ਆ, ਤੇ ਸਿਮਰਨਜੀਤ ਮਾਨ ਸਾਹਿਬ ਨੂੰ ਕਿਤੇ ਸਿੱਧੂ ਮੂਸੇਵਾਲੇ ਦੇ ਪਿਤਾ ਜਿਹੜੇ ਕਾਂਗਰਸ ਵੱਲ ਨੂੰ ਹੋ ਗਏ ਸੀ, ਉਹਨਾਂ ਦਾ ਕੋਈ ਖਮਿਆਜਾ ਭੁਗਤਣਾ ਪਿਆ, ਕਿਉਂਕਿ ਵੋਟ ਟੁੱਟ ਗਈ ਹੈ?
ਇਹਨਾਂ ਨੂੰ ਕਹੀ ਹੈ, ਜਿਵੇਂ ਤੁਸੀਂ ਦੇਖੋ, ਚਲੋ ਉਹ ਤਾਂ ਹੈ ਹੀ ਹੈ ਸਿਮਰਨਜੀਤ ਮਾਨ ਨੂੰ ਸਿੱਧੂ ਮੂਸੇਵਾਲੇ ਦੇ ਪਿਛਲੀ ਵਾਰ ਸਿੱਧੂ ਮੂਸੇਵਾਲੇ ਦਾ ਫੈਕਟਰ ਵੀ ਸੀਗਾ, ਦੀਪ ਸਿੱਧੂ ਦਾ ਫੈਕਟਰ ਵੀ ਸੀਗਾ, ਜਿਹਦੇ ਕਰਕੇ ਇਹਨਾਂ ਦੀ ਜਿੱਤ ਹੋਈ ਹੈ। ਇਹਦੇ ਨਾਲ ਹੀ ਜਿਹੜੇ ਆਪਣੇ ਫਰੀਦਕੋਟ ਤੋਂ ਕੈਂਡੀਡੇਟ ਸੀ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹਨਾਂ ਦਾ ਬੜਾ ਫੈਕਟ ਪਿਆ, ਕਿਉਂਕਿ ਇਹਨਾਂ ਨੇ ਉਹਨਾਂ ਦੇ ਮੁਕਾਬਲੇ ਉਮੀਦਵਾਰ ਖੜਾ ਕਰਤਾ ਸੀ, ਜਿਹਦੇ ਵਿੱਚ ਜਿਹੜੇ ਪੰਥਕ ਸੋਚ ਵਾਲੇ ਲੋਕ ਨੇ ਉਹਨਾਂ ਨੇ ਸਵਾਲ ਵੀ ਖੜੇ ਕੀਤੇ ਸੀ ਕਿ ਆਖਰ ਸਿਮਰਨਜੀਤ ਮਾਨ ਉਹਨਾਂ ਨੇ ਕਿਉਂ ਫਰੀਦਕੋਟ ਦੇ ਵਿੱਚ ਭਾਈ ਸਰਬਜੀਤ ਖਾਲਸਾ ਦੇ ਮੁਕਾਬਲੇ ਕੈਂਡੀਡੇਟ ਖੜਾ ਕੀਤਾ, ਕਿਉਂਕਿ ਲੋਕਾਂ ਨੂੰ ਲੱਗਦਾ ਸੀ ਕਿ ਜੇ ਕੋਈ ਪੰਥਕ ਲੋਕ ਆਪਣੇ ਨੂੰ ਪੰਥਕ ਕਹਾਉਂਦੇ ਆ, ਉਹਨਾਂ ਨੂੰ ਇਕਜੁੱਟ ਹੋ ਕੇ ਮੁਕਾਬਲਾ ਕਰਨਾ ਚਾਹੀਦਾ। ਪਰ ਤੁਸੀਂ ਦੇਖੋ ਫਰੀਦਕੋਟ ਦੇ ਵਿੱਚ ਵੀ ਭਾਈ ਸਰਬਜੀਤ ਸਿੰਘ ਖਾਲਸਾ ਜਿੱਤੇ ਨੇ ਤੇ ਖਡੂਰ ਸਾਹਿਬ ਦੇ ਵਿੱਚ ਵੀ ਭਾਈ ਸਾਹਿਬ ਉਹਨਾਂ ਦੀ ਵੱਡੀ ਜਿੱਤ ਹੋਈ।
ਜੀ, ਆਪਾਂ ਗੱਲਬਾਤ ਪੰਥਕ ਸੀਟਾਂ ਦੀ ਕਰਦੇ ਹਾਂ। ਤੁਸੀਂ ਬਿਲਕੁਲ ਸਹੀ ਕਿਹਾ ਸੀ ਵੀ ਖਡੂਰ ਸਾਹਿਬ ਤੋਂ ਸ਼ੁਰੂਆਤ ਕਰਨੀ ਚਾਹੀਦੀ ਸੀ, ਪਰ ਇਹ ਸੀਐਮ ਦਾ ਆਪਣਾ ਹੋਮ ਟਾਊਨ ਹੈ, ਇਸ ਲਈ ਆਪਾਂ ਸ਼ੁਰੂਆਤ ਕੀਤੀ। ਉੱਥੇ ਵੀ ਇਹੀ ਗੱਲਬਾਤ ਹੋਈ ਆ, ਜੋ ਸੋਚਿਆ ਸੀ ਉਸ ਦੇ ਬਿਲਕੁਲ ਉਲਟ ਹੋ ਗਿਆ। ਕੋਈ ਕਹਿੰਦਾ ਸੀ ਦਸ ਹਜ਼ਾਰ ਵੋਟ ਪਊਗੀ, ਕੋਈ ਕਹਿੰਦਾ ਸੀ ਪੰਦਰਾਂ ਹੋਊਗੀ, ਕੋਈ ਕਹਿੰਦਾ ਸੀ ਜ਼ਮਾਨਤ ਜ਼ਬਤ ਹੋਊਗੀ, ਪਰ ਕੀ ਹੋਇਆ ਅੱਜ? ਭਾਈ ਭਾਈ ਸਾਹਿਬ ਵੱਡੇ ਮਾਰਜਨ ਨਾਲ ਜਿੱਤ ਗਿਆ, ਬਹੁਤ ਲੱਖ ਤੋਂ ਉੱਪਰ ਵੋਟਾਂ ਦੇ ਜਿੱਤੇ ਨੇ। ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਮਕਬੂਲ ਜੀ ਗੱਲ ਹੈਗੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਇੱਕ ਲਹਿਰ ਵੀ ਚੱਲੀ ਸੀ, ਕਿਉਂਕਿ ਪਿਛਲੀ ਵਾਰ ਖਡੂਰ ਸਾਹਿਬ ਤੋਂ ਬੀਬੀ ਪਰਮਜੀਤ ਕੌਰ ਖਾਲੜਾ ਖੜੇ ਸੀਗੇ, ਉਹਨਾਂ ਨੂੰ ਖਡੂਰ ਸਾਹਿਬ ਦੇ ਲੋਕਾਂ ਨੇ ਖਡੂਰ ਦੇ ਲੋਕਾਂ ਨੇ ਹਰਾ ਦਿੱਤਾ ਸੀ, ਜਿਸ ਕਰਕੇ ਜਿਹੜੇ ਪੰਥਕ ਫਿਜ਼ਾ ਉਹਦੇ ਵਿੱਚ ਇੱਕ ਚਰਚਾ ਚੱਲਦੀ ਸੀ। ਲੋਕਾਂ ਨੇ ਖਡੂਰ ਸਾਹਿਬ ਦੇ ਲੋਕਾਂ ਨੂੰ ਬੜੀਆਂ ਲਾਹਣਤਾਂ ਵੀ ਪਾਈਆਂ ਸੀ, ਸਵਾਲ ਵੀ ਖੜੇ ਕੀਤੇ ਸੀ ਕਿ ਤੁਹਾਡੇ ਕੋਲ ਇੱਕ ਪੰਥਕ ਕੈਂਡੀਡੇਟ ਆਇਆ ਸੀ ਜਿਨ੍ਹਾਂ ਦੀ ਵੱਡੀ ਕੁਰਬਾਨੀ ਹੈ, ਪਰ ਤੁਸੀਂ ਉਹਨਾਂ ਨੂੰ ਹਰਾ ਕੇ ਭੇਜਤਾ। ਇਸ ਕਰਕੇ ਹੁਣ ਬੜੇ ਲੋਕਾਂ ਨੇ ਅਪੀਲਾਂ ਦਲੀਲਾਂ ਬਹੁਤ ਕੁਝ ਖਡੂਰ ਸਾਹਿਬ ਵਾਲਿਆਂ ਨੂੰ ਦਿੱਤਾ ਸੀ ਕਿ ਭਾਈ ਇਸ ਵਾਰ ਭਾਈ ਸਾਹਿਬ ਨੂੰ ਹਰਾ ਕੇ ਨਾ ਕਿਤੇ ਭੇਜ ਦਿਓ, ਤੁਹਾਡੇ ਕੋਲ ਮੌਕਾ ਹੈ ਜਿਹੜਾ ਤੁਸੀਂ ਪਿਛਲੀਆਂ ਗਲਤੀਆਂ ਕੀਤੀਆਂ ਨੇ ਉਹ ਸੁਧਾਰਨ ਦਾ ਮੌਕਾ ਵੀ ਹੈ। ਪਰ ਤੁਸੀਂ ਇਹ ਦੇਖੋਗੇ ਕਿ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਉਹਨਾਂ ਦੀ ਲਹਿਰ ਆ ਜਿਹੜੀ, ਭਾਵੇਂ ਉੱਥੋਂ ਅਕਾਲੀ ਦਲ ਨੇ ਵੀ ਕੈਂਡੀਡੇਟ ਖੜਾ ਕੀਤਾ ਸੀ, ਉਹਨਾਂ ਦੀ ਲਹਿਰ ਹੀ ਸੀ ਜਿਹੜੀ ਖਡੂਰ ਸਾਹਿਬ ਤੋਂ ਚੱਲੀ ਤੇ ਫਰੀਦਕੋਟ ਦੇ ਵਿੱਚ ਵੀ ਜਿਹਦਾ ਅਸਰ ਹੋਇਆ ਸੀ। ਇਹਦੇ ਨਾਲ ਹੀ ਬਾਦਲ ਪਰਿਵਾਰ ਵੀ ਕਟਹਿਰੇ ਦੇ ਵਿੱਚ ਸੀ, ਕਿਉਂਕਿ ਉਹਨਾਂ ਵੱਲੋਂ ਵੀ ਵਿਰਸਾ ਸਿੰਘ ਵਲਟੋਹਾ ਨੂੰ ਆਪਣਾ ਉਮੀਦਵਾਰ ਬਣਾਇਆ ਗਿਆ ਸੀ। ਭਾਵੇਂ ਵਿਰਸਾ ਸਿੰਘ ਵਲਟੋਹਾ ਅਕਸਰ ਕਹਿ ਦਿੰਦੇ ਸੀ ਕਿ ਉਹਨਾਂ ਤੋਂ ਪੰਥਕ ਕਿਹੜਾ ਹੋ ਸਕਦਾ, ਭਾਵੇਂ ਵਿਰਸਾ ਸਿੰਘ ਵਲਟੋਹਾ ਦੇ ਲਈ ਜਿਹੜੇ ਸੁਖਬੀਰ ਬਾਦਲ ਨੇ ਉਹਨਾਂ ਨੇ ਆਪਣੇ ਜੀਜਾ ਜੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜਿਹੜੇ ਪੱਟੀ ਤੋਂ ਚਾਰ ਪੰਜ ਵਾਰ ਦੇ ਵਿਧਾਇਕ ਨੇ, ਦੋ ਤਿੰਨ ਵਾਰ ਦੇ ਮੰਤਰੀ ਨੇ, ਉਹਨਾਂ ਨੂੰ ਵੀ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਸੀ। ਤੇ ਅਸਰ ਇਹ ਹੋਇਆ ਕਿ ਪੱਟੀ ਹਲਕੇ ਦੇ ਨੱਬੇ ਪਚਾਨਵੇਂ ਪਰਸੈਂਟ ਬੂਥਾਂ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਹੀ ਨਹੀਂ ਲੱਗਿਆ, ਜਿਸ ਕਰਕੇ ਜਿਹੜੀ ਉਹਨੇ ਹਵਾ ਨੇ ਵੀ ਬੜਾ ਕੰਮ ਕੀਤਾ, ਜਿਸ ਕਰਕੇ ਜਿਹੜੀ ਲਹਿਰ ਹੈ ਪਹਿਲਾਂ ਹੀ ਭਾਈ ਅੰਮ੍ਰਿਤਪਾਲ ਸਿੰਘ ਦੀ ਸੀਗੀ ਤੇ ਉਹਦੇ ਵਿੱਚ ਜਿਵੇਂ ਕਹਿੰਦੇ ਅੱਗ ਦੇ ਵਿੱਚ ਘਿਓ ਦਾ ਕੰਮ ਕੀਤਾ ਜਿਹੜਾ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਸੁਖਬੀਰ ਬਾਦਲ ਨੇ ਕੱਢਿਆ, ਉਹ ਵੀ ਇੱਕ ਵੱਡਾ ਅਸਰ ਹੋਇਆ, ਜਿਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਵੱਡੀ ਜਿੱਤ ਹੋਈ ਹੈ।
ਉੱਥੋਂ ਲਾਲਜੀਤ ਭੁੱਲਰ ਆਮ ਆਦਮੀ ਪਾਰਟੀ ਦਾ ਵੱਡਾ ਚਿਹਰਾ ਸੀ, ਮਿਨਿਸਟਰ ਵੀ ਸੀ, ਉਹ ਵੀ ਢਾਈ ਢੇਰੀ ਹੋ ਗਏ ਨੇ ਤੇ ਵਿਰਸਾ ਸਿੰਘ ਵਲਟੋਹਾ ਵੀ। ਗੱਲਬਾਤ ਕਰੀਏ ਆਪਾਂ ਫਰੀਦਕੋਟ ਦੀ, ਜਿੱਥੇ ਆਮ ਆਦਮੀ ਪਾਰਟੀ ਦੇ ਸੀਐਮ ਸਾਹਿਬ ਨੇ ਖੁਦ ਜਾ ਕੇ ਬਹੁਤ ਵੱਡਾ ਜ਼ੋਰਦਾਰ ਪ੍ਰਚਾਰ ਕੀਤਾ ਤੇ ਪੰਜਾਬ ਦੇ ਜਿਹੜੇ ਉਹਦੇ ਨਾਲ ਕਰਮਜੀਤ ਅਨਮੋਲ ਦੇ ਨਾਲ ਦੇ ਜਿਹੜੇ ਹੈਗੇ ਨੇ ਕਲਾਕਾਰ ਵੀਰ ਗਾਇਕ, ਉਹਨਾਂ ਨੇ ਵੀ ਬੜਾ ਪ੍ਰਚਾਰ ਕੀਤਾ। ਬਹੁਤ ਵੱਡੇ ਪੱਧਰ ਤੇ ਲਹਿਰ ਕ੍ਰੀਏਟ ਹੋ ਗਈ ਸੀ ਉੱਥੇ। ਹੰਸਰਾਜ ਹੰਸ ਬੀਜੇਪੀ ਦਾ ਵੱਡਾ ਚਿਹਰਾ ਸੀ, ਉਹ ਵੀ ਖੜੇ ਸੀ ਤੇ ਅਕਾਲੀ ਦਲ ਦਾ ਵੀ ਤੁਹਾਨੂੰ ਪਤਾ ਹੈ, ਪਰ ਜਿੱਤ ਪ੍ਰਾਪਤ ਹੋਈ ਭਾਈ ਸਰਬਜੀਤ ਸਿੰਘ ਖਾਲਸਾ ਨੂੰ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਜਿਹੜੇ ਆ ਫਰੀਦਕੋਟ ਦੇ ਵਿੱਚ ਭਾਵੇਂ ਜਦੋਂ ਕਰਮਜੀਤ ਅਨਮੋਲ ਨੂੰ ਖੜਾ ਕੀਤਾ ਸੀਗਾ, ਉਹ ਤਾਂ ਇੱਕ ਗਾਇਕਾਂ ਦਾ, ਕਲਾਕਾਰਾਂ ਦਾ ਅਖਾੜਾ ਜਿਹਾ ਬਣ ਕੇ ਰਹਿ ਗਿਆ ਸੀ। ਮੈਨੂੰ ਇਹ ਲੱਗਦਾ ਕਿ ਭਾਵੇਂ ਕਰਮਜੀਤ ਅਨਮੋਲ ਜਿੱਤੇ ਤਾਂ ਹੈ ਨਹੀਂ, ਪਰ ਜਿਹੜੇ ਲੋਕ ਕਲਾਕਾਰਾਂ ਨੂੰ, ਫਿਲਮੀ ਐਕਟਰਾਂ ਨੂੰ ਦੇਖਣਾ ਚਾਹੁੰਦੇ ਸੀ, ਤਸਵੀਰਾਂ ਖਿਚਾਉਣਾ ਚਾਹੁੰਦੇ ਸੀ, ਉਹਨਾਂ ਦੇ ਸ਼ੌਂਕ ਕਿਤੇ ਨਾ ਕਿਤੇ ਜ਼ਰੂਰ ਪੂਰੇ ਹੋਏ ਨੇ। ਭਾਵੇਂ ਜਿਹੜਾ ਕਰਮਜੀਤ ਅਨਮੋਲ ਹੈ ਉਹਨਾਂ ਦਾ ਮੈਂਬਰ ਪਾਰਲੀਮੈਂਟ ਬਣਨ ਦਾ ਸ਼ੌਕ ਸ਼ੌਂਕ ਪੂਰਾ ਨਹੀਂ ਹੋਇਆ ਤੇ ਉੱਥੇ ਭਾਈ ਸਰਬਜੀਤ ਸਿੰਘ ਖਾਲਸਾ ਜਿੱਤੇ ਨੇ। ਪਰ ਤੁਸੀਂ ਇਸ ਵਾਰ ਮਕਬੂਲ ਜੀ ਦੇਖੋਗੇ ਕਿ ਪਹਿਲੀ ਵਾਰ ਹੋਇਆ ਹੋਣਾ ਕਿ ਕਿਸੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਹੋਈਆਂ ਹੋਣ, ਕਿਸੇ ਸਟੇਟ ਦੇ ਪੰਜ ਕੈਬਨਿਟ ਮਿਨਿਸਟਰ ਚੋਣ ਮੈਦਾਨ ਦੇ ਵਿੱਚ ਹੁਣ। ਤੁਸੀਂ ਹਸ਼ਰ ਦੇਖੋ ਕੀ ਆ, ਪੂਰੀ ਸਰਕਾਰ ਚੋਣ ਮੈਦਾਨ ਦੇ ਵਿੱਚ ਸੀਗੀ, ਇੱਕ ਕੈਬਨਿਟ ਮਿਨਿਸਟਰ ਜੇ ਮੀਤ ਹੇਅਰ ਸੰਗਰੂਰ ਤੋਂ ਜਿੱਤੇ ਨੇ, ਬਾਕੀ ਜਿਹੜੇ ਕੈਬਨਿਟ ਮਿਨਿਸਟਰ ਨੇ, ਭਾਵੇਂ ਲਾਲਜੀਤ ਭੁੱਲਰ ਦੀ ਤੁਸੀਂ ਗੱਲ ਕੀਤੀ ਹੈ, ਭਾਵੇਂ ਧਾਲੀਵਾਲ ਨੇ, ਭਾਵੇਂ ਹੋਰ ਨੇ, ਜਿਹੜੇ ਚਾਰ ਬਲਵੀਰ, ਡਾਕਟਰ ਬਲਵੀਰ ਨੇ ਪਟਿਆਲੇ ਤੋਂ, ਸਾਰੇ ਦੇ ਸਾਰੇ ਹਾਰੇ ਨੇ।
ਜੀ
ਪਰ ਇੱਥੇ ਇਹ ਵੀ ਕਈ ਕਹਿ ਦਿੰਦੇ ਸੀ ਲੋਕ ਜਿਹੜੇ ਸਿਆਸੀ ਮਾਹਰ ਨੇ ਕਿ ਬਹੁਤੇ ਕੈਬਨਿਟ ਮਿਨਿਸਟਰ ਜਿੱਤਣਾ ਹੀ ਨਹੀਂ ਚਾਹੁੰਦੇ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਪੰਜਾਬ ਦੇ ਵਿੱਚ ਪੰਜਾਬ ਦੀ ਕੈਬਨਿਟ ਦੇ ਵਿੱਚ ਸਾਡਾ ਟੌਰ ਟੱਪਾ ਹੈਗਾ, ਜੇ ਅਸੀਂ ਲੋਕ ਸਭਾ ਦੇ ਵਿੱਚ ਚਲੇ ਗਏ ਸ਼ਾਇਦ ਉਹਨਾਂ ਟੌਰ ਟੱਪਾ ਨਾ ਹੋਵੇ, ਪਰ ਲੋਕ ਸਭਾ ਚੋਣਾਂ ਦੀਆਂ ਚੋਣਾਂ ਹਾਰੇ ਨੇ, ਪਰ ਇਹ ਤਾਂ ਹੁਣ ਸਮਾਂ ਹੀ ਦੱਸੂਗਾ ਕਿ ਭਗਵੰਤ ਮਾਨ ਦੀ ਕੈਬਨਿਟ ਦੇ ਵਿੱਚ ਵੀ ਰਹਿੰਦੇ ਨੇ ਜਾਂ ਨਹੀਂ ਰਹਿੰਦੇ।
ਜੀ ਰਵੀ ਜੀ, ਸਭ ਤੋਂ ਵੱਡੀ ਗੱਲ ਹੈ ਵੀ ਕਈ ਤਾਂ ਇਸ ਤਰ੍ਹਾਂ ਘੜਾ ਭੰਨ ਰਹੇ ਨੇ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਜਿੱਤੇ ਸੀ ਉੱਥੋਂ ਸੱਠ ਸੱਠ ਪਰਸੈਂਟ ਵੋਟ ਘਟੀ ਹੈ। ਮਤਲਬ ਇੰਨਾ ਸਰਕਾਰ ਦਾ ਗ੍ਰਾਫ ਥੱਲੇ ਆ ਗਿਆ ਜਾਂ ਉਹਨਾਂ ਨੇ ਜ਼ੋਰ ਹੀ ਨਹੀਂ ਲਾਇਆ ਆਪਣੇ ਐਮਪੀ ਨੂੰ ਜਿਤਾਉਣ ਲਈ?
ਮਕਬੂਲ ਜੀ ਅਕਸਰ ਕਹਿੰਦੇ ਨੇ ਕਹਿੰਦੇ ਨੇ ਕਿ ਜੇ ਅਨਮੈਚੁਰ ਬੰਦੇ ਨੂੰ ਤੁਸੀਂ ਅਨਟ੍ਰੇਨਡ ਬੰਦੇ ਨੂੰ ਸਾਈਕਲ ਵੀ ਫੜਾ ਦਿਓ ਨਾ, ਉਹ ਵੀ ਨਹੀਂ ਚਲਾ ਪਾਉਂਦਾ। ਇੱਥੇ ਦੇਖੋ ਬਾਨਵੇਂ ਐਮਐਲਏ ਜਿੱਤੇ ਨੇ, ਇੱਕ ਲਹਿਰ ਸੀ, ਹਵਾ ਸੀ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਨੇ ਉਹ ਕਿਤੇ ਨਾ ਕਿਤੇ ਅਕਾਲੀ ਦਲ ਤੋਂ, ਬੀਜੇਪੀ ਤੋਂ, ਕਾਂਗਰਸ ਤੋਂ ਦੁਖੀ ਸੀ, ਚਾਹੁੰਦੇ ਸੀ ਕਿ ਬਦਲਾਅ ਆਵੇ। ਇਸ ਕਰਕੇ ਜਿਹੜੇ ਲੋਕਾਂ ਨੇ ਬਦਲਾਅ ਦੇ ਨਾਮਾਂ ਤੇ ਵੋਟਾਂ ਪਾਤੀਆਂ। ਬਾਨਵੇਂ ਕੈਂਡੀਡੇਟ, ਉਸ ਸਮੇਂ ਲੋਕਾਂ ਨੇ ਕੈਂਡੀਡੇਟ ਨਹੀਂ ਦੇਖੇ, ਸਿਰਫ ਬਦਲਾਅ ਦੇਖਿਆ। ਉਹਨਾਂ ਨੂੰ ਲੱਗਿਆ ਕਿ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ, ਭਗਵੰਤ ਸਿੰਘ ਮਾਨ ਦੀ ਸਰਕਾਰ ਬਣੂਗੀ ਤਾਂ ਪਤਾ ਨਹੀਂ ਕੀ ਬਦਲਾਅ ਹੋਊਗਾ, ਪੰਜਾਬ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਹੋ ਜਾਊਗਾ, ਜਿਵੇਂ ਵਾਅਦੇ ਕਰਦੇ ਸੀ ਬੇਰੋਜ਼ਗਾਰੀ ਖਤਮ ਹੋ ਜਾਊਗੀ, ਮਹਿੰਗਾਈ ਘਟ ਜੂਗੀ, ਨਸ਼ਾ ਖਤਮ ਹੋ ਜਾਊਗਾ। ਪਰ ਤੁਸੀਂ ਢਾਈ ਸਾਲ ਬੀਤਣ ਵਾਲੇ ਨੇ ਇਸ ਸਰਕਾਰ ਦੇ, ਤੁਸੀਂ ਕਿੱਦਾਂ ਦੇਖਿਆ ਜਿਹੜਾ ਭ੍ਰਿਸ਼ਟਾਚਾਰ ਹੈ ਕਈ ਗੁਣਾ ਵੱਧ ਗਿਆ, ਸਰਕਾਰ ਪਾਲਿਸੀਆਂ ਨਹੀਂ ਲਿਆ ਪਾਈ, ਸਰਕਾਰ ਨੇ ਬਹੁਤ ਸਾਰੇ ਫੈਸਲੇ ਕੀਤੇ ਉਹਨਾਂ ਤੋਂ ਬੈਕਫੁੱਟ ਤੇ ਆ ਗਈ। ਜਿਹੜਾ ਲੋਕਾਂ ਦੇ ਕਾਰੋਬਾਰ ਨੇ ਉਹ ਚੌਪਟ ਪਏ ਨੇ ਪਾਏ, ਚਾਹੇ ਪ੍ਰਾਪਰਟੀ ਦਾ ਧੰਦਾ ਲਾ ਲਓ, ਕਿਉਂਕਿ ਪ੍ਰਾਪਰਟੀ ਦੇ ਧੰਦੇ ਨਾਲ ਬਹੁਤ ਸਾਰੇ ਲੋਕ ਜੁੜੇ ਹੋਏ ਨੇ, ਉਹਨਾਂ ਨਾਲ ਡੀਲਰ ਵੀ ਜੁੜੇ ਹੋਏ ਨੇ, ਮਿਸਤਰੀ ਵੀ ਜੁੜੇ ਹੋਏ ਨੇ, ਪਲੰਬਰ ਵੀ ਜੁੜੇ ਹੋਏ ਨੇ, ਭੱਠਿਆਂ ਵਾਲੇ ਜੁੜੇ ਹੋਏ ਨੇ, ਸੀਮੈਂਟ ਵਾਲੇ ਜੁੜੇ ਹੋਏ ਨੇ, ਰੇਤੇ ਵਾਲੇ ਜੁੜੇ ਹੋਏ ਨੇ। ਤੁਸੀਂ ਮਜ਼ਦੂਰ ਮੰਡੀਆਂ ਦੇ ਵਿੱਚ ਜਾ ਕੇ ਦੇਖ ਲਓ, ਇਹ ਜਿਹੜੇ ਕਲੋਨੀਆਂ ਦੇ ਵਿੱਚ ਐਨਓਸੀ ਨਾ ਹੋਣ ਕਰਕੇ ਉਹ ਵਿਹਲੇ ਨੇ, ਕਿਉਂਕਿ ਉਹਨਾਂ ਨੂੰ ਕੋਈ ਮਜ਼ਦੂਰੀ ਲਈ ਨਹੀਂ ਲੈ ਕੇ ਜਾਂਦਾ। ਗਰੀਬ ਬੰਦੇ ਤੇ ਬੜਾ ਇਫੈਕਟ ਪਿਆ, ਜਿਸ ਕਰਕੇ ਲੋਕਾਂ ਨੇ ਲੋਕਾਂ ਦਾ ਜਿਹੜਾ ਮੋਹ ਹੈ, ਦੋ ਢਾਈ ਸਾਲ ਦੇ ਵਿੱਚ ਪਹਿਲੀ ਸਰਕਾਰ ਹੋਣਾ ਜਿਹਨੇ ਇੰਨੀ ਛੇਤੀ ਮੋਹ ਭੰਗ ਹੋ ਗਿਆ, ਜਿਸ ਕਰਕੇ ਲੋਕਾਂ ਨੇ ਬਦਲਾਅ ਦੇ ਨਾਂ ਤੇ ਉਦੋਂ ਤਾਂ ਵੋਟਾਂ ਪਾਈਆਂ ਸੀ ਤੇ ਹੁਣ ਲੋਕਾਂ ਨੇ ਬਦਲਾ ਵੀ ਲੈ ਲਿਆ।
ਜੀ ਲੁਧਿਆਣੇ ਦੀ ਗੱਲ ਕਰੀਏ, ਉੱਥੇ ਤਾਂ ਇਦਾਂ ਸੀ ਵੀ ਰਵਨੀਤ ਬਿੱਟੂ ਬੀਜੇਪੀ ਚਲਾ ਗਿਆ, ਉਹਦੀਆਂ ਆਪਣੀਆਂ ਵੋਟਾਂ ਵੀ ਬਹੁਤ ਨੇ, ਉਹਦੇ ਨਾਲ ਬੜੇ ਲੋਕ ਜੁੜੇ ਹੋਏ ਨੇ ਤੇ ਉੱਤੋਂ ਬੀਜੇਪੀ ਦਾ ਥਾਪੜਾ, ਮੋਦੀ ਦੇ ਚਿਹਰੇ ਨੂੰ ਵੋਟ ਪਊਗੀ, ਪਰ ਹੋ ਗਿਆ ਉੱਥੇ ਵੀ ਬਿਲਕੁਲ ਉਲਟ, ਰਾਜਾ ਵੜਿੰਗ ਬਾਜੀ ਮਾਰ ਗਏ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਜਦੋਂ ਰਵਨੀਤ ਬਿੱਟੂ ਭਾਜਪਾ ਦੇ ਵਿੱਚ ਗਿਆ ਸੀ, ਸ਼ਾਇਦ ਪਹਿਲਾਂ ਰਵਨੀਤ ਬਿੱਟੂ ਨੂੰ ਵੀ ਲੱਗਦਾ ਹੋਵੇ ਕਿ ਜਿਹੜੀ ਭਾਜਪਾ ਹੈ ਉਹਦੇ ਵਿੱਚ ਮੇਰਾ ਭਵਿੱਖ ਜਿਹੜਾ ਸਹੀ ਹੈ, ਕਿਉਂਕਿ ਕਾਰਨ ਕੀ ਹੈ, ਰਾਮ ਮੰਦਿਰ ਦਾ ਮੁੱਦਾ ਵੀ ਸੀ, ਮੋਦੀ ਲਹਿਰ ਵੀ ਉਸ ਸਮੇਂ ਲੱਗਦੀ ਸੀ। ਭਾਵੇਂ ਹੁਣ ਤੁਸੀਂ ਅੱਜ ਦੇਖ ਲਓ ਜਿਹੜੇ ਐਗਜ਼ਿਟ ਪੋਲ ਨੇ ਉਹ ਬਿਲਕੁਲ ਜਿਹੜੇ ਐਗਜ਼ਿਟ ਪੋਲ ਨੇ ਉਲਟ ਆਏ ਨੇ। ਤੁਸੀਂ ਇੰਡੀਆ ਗੱਠਜੋੜ ਵੀ ਪੂਰੀ ਟੱਕਰ ਦੇ ਵਿੱਚ ਹੈ। ਜੇ ਤੁਸੀਂ ਹੁਣ ਜਦੋਂ ਜਦੋਂ ਨਤੀਜੇ ਆ ਰਹੇ ਨੇ ਤਾਂ ਜਿਹੜਾ ਇੰਡੀਆ ਗੱਠਜੋੜ ਹੈ ਪੂਰੀ ਟੱਕਰ ਦੇ ਵਿੱਚ ਤੁਹਾਨੂੰ ਨਜ਼ਰ ਆਉਂਦਾ। ਜਿਹੜੀ ਲੁਧਿਆਣੇ ਦੀ ਗੱਲ ਹੈ, ਤੁਸੀਂ ਮਕਬੂਲ ਜੀ ਜੇ ਪਿਛਲਾ ਟਰੈਕ ਰਿਕਾਰਡ ਦੇਖ ਲਓ ਤਾਂ ਹਰ ਵਾਰ ਜਿਹੜੇ ਰਾਜਾ ਵੜਿੰਗ ਰਵਨੀਤ ਬਿੱਟੂ ਤੇ ਭਾਰੂ ਪਏ ਨੇ, ਕਿਉਂਕਿ ਰਵਨੀਤ ਸਿੰਘ ਬਿੱਟੂ ਤੇ ਰਾਜਾ ਵੜਿੰਗ ਨੇ ਆਪਣਾ ਸਿਆਸੀ ਜੀਵਨ ਹੈ ਜਿਹੜਾ ਯੂਥ ਕਾਂਗਰਸ ਤੋਂ ਸ਼ੁਰੂ ਕੀਤਾ ਸੀ। ਜਦੋਂ ਪਹਿਲੀ ਵਾਰ ਰਾਹੁਲ ਗਾਂਧੀ ਨੇ ਪ੍ਰੋਗਰਾਮ ਲਿਆਂਦਾ ਸੀ ਕਿ ਇਲੈਕਸ਼ਨ ਦੇ ਨਾਲ ਯੂਥ ਕਾਂਗਰਸ ਦਾ ਢਾਂਚਾ ਖੜਾ ਹੋਣਾ ਚਾਹੀਦਾ, ਪ੍ਰਧਾਨ ਬਣਨਾ ਚਾਹੀਦਾ, ਹੋਰ ਬਾਡੀ ਬਣਨੀ ਚਾਹੀਦੀ ਹੈ, ਤਾਂ ਉਸ ਸਮੇਂ ਮੈਦਾਨ ਦੇ ਵਿੱਚ ਰਵਨੀਤ ਬਿੱਟੂ ਦੇ ਮੁਕਾਬਲੇ ਰਾਣ ਰਾਜਾ ਵੜਿੰਗ ਵੀ ਸੀ। ਭਾਵੇਂ ਉਸ ਸਮੇਂ ਜਿਹੜੇ ਕੈਪਟਨ ਅਮਰਿੰਦਰ ਸਿੰਘ ਸੀ ਕਾਂਗਰਸ ਦੇ ਵਿੱਚ ਬਹੁਤ ਤਾਕਤਵਰ ਸੀਗੇ, ਕੈਪਟਨ ਅਮਰਿੰਦਰ ਸਿੰਘ ਲਾ ਲਓ ਰਵਨੀਤ ਬਿੱਟੂ ਦੇ ਨਾਲ ਖੜੇ ਸੀਗੇ, ਉਹਦੇ ਨਾਲ ਬੇਅੰਤ ਸਿੰਘ ਦਾ ਨਾਮ ਵੀ ਸੀ ਰਵਨੀਤ ਬਿੱਟੂ ਤੇ, ਕਿਉਂਕਿ ਉਹਨਾਂ ਦਾ ਪੋਤਾ ਸੀ, ਦਾਦੇ ਦਾ ਨਾਮ ਸੀਗਾ। ਉਹਦੇ ਨਾਲ ਜਿਹੜੇ ਵੱਡੇ ਵੱਡੇ ਲੀਡਰ ਨੇ ਉਹ ਵੀ ਰਵਨੀਤ ਸਿੰਘ ਬਿੱਟੂ ਦੀ ਮਦਦ ਕਰਦੇ ਸੀ ਸਰਦਾਰ ਬੇਅੰਤ ਸਿੰਘ ਕਰਕੇ, ਤੇ ਉਹਦੇ ਨਾਲ ਹੀ ਕੈਪਟਨ ਅਮਰਿੰਦਰ ਸਿੰਘ ਦਾ ਇਸ਼ਾਰਾ ਵੀ ਸੀ। ਪਰ ਤੁਸੀਂ ਦੇਖੋਗੇ ਜਿਹੜੇ ਰਾਜਾ ਵੜਿੰਗ ਕੱਲਮ ਕੱਲੇ ਸੀ, ਪਰ ਉਹਦੇ ਨਾਲ ਉਹਦੇ ਕਰਕੇ ਵੀ ਪੂਰੀ ਟੱਕਰ ਦਿੱਤੀ ਸੀ ਤੇ ਦੂਜੇ ਨੰਬਰ ਤੇ ਰਹੇ ਸੀ, ਜਿਹਦੇ ਕਰਕੇ ਜਿਹੜੇ ਰਾਜਾ ਵੜਿੰਗ ਦਾ ਬੁਲਾਰੇ ਬਹੁਤ ਵਧੀਆ ਸੀ, ਰਾਹੁਲ ਗਾਂਧੀ ਦੀਆਂ ਨਜ਼ਰਾਂ ਦੇ ਵਿੱਚ ਆ ਗਏ ਸੀ। ਭਾਵੇਂ ਜਿਹੜੇ ਰਵਨੀਤ ਬਿੱਟੂ ਨੇ ਉਹ ਪੰਜਾਬ ਯੂਥ ਕਾਂਗਰਸ ਦੇ ਪਹਿਲੇ ਇਲੈਕਟਡ ਪ੍ਰਧਾਨ ਬਣੇ ਸੀ, ਪਰ ਰਾਜਾ ਵੜਿੰਗ ਨੂੰ ਰਾਹੁਲ ਗਾਂਧੀ ਨੇ ਕੁੱਲ ਹਿੰਦ ਯੂਥ ਕਾਂਗਰਸ ਦਾ ਪ੍ਰਧਾਨ ਬਣਾਤਾ ਸੀਗਾ। ਉਸ ਤੋਂ ਬਾਅਦ ਜਿਹੜੇ ਰਵਨੀਤ ਬਿੱਟੂ ਹੈ ਕੇਂਦਰ ਦੀ ਸਿਆਸਤ ਦੇ ਵਿੱਚ ਚਲ ਗਏ, ਸ਼੍ਰੀ ਅਨੰਦਪੁਰ ਸਾਹਿਬ ਤੋਂ ਟਿਕਟ ਮਿਲ ਗਈ, ਮੈਂਬਰ ਪਾਰਲੀਮੈਂਟ ਬਣ ਗਏ। ਅਤੇ ਬਾਰਾਂ ਦੇ ਵਿੱਚ ਜਿਹੜਾ ਰਾਜਾ ਵੜਿੰਗ ਹੈ ਗਿੱਦੜਬਾਹਾ ਤੋਂ, ਜਦੋਂ ਮਨਪ੍ਰੀਤ ਬਾਦਲ ਹੈ ਜਿਹੜੇ ਬਾਦਲਾਂ ਤੋਂ ਅਲੱਗ ਹੋਏ ਨੇ, ਅਕਾਲੀ ਦਲ ਤੋਂ ਅਲੱਗ ਹੋ ਕੇ ਉਹਨਾਂ ਨੇ ਪੀਪਲਸ ਪਾਰਟੀ ਆਫ ਪੰਜਾਬ ਬਣਾਈ ਸੀਗੀ, ਤਾਂ ਉਹ ਵੀ ਅਲੱਗ ਖੜੇ ਸੀਗੇ। ਇਹ ਕਾਂਗਰਸ ਦੀ ਟਿਕਟ ਤੇ ਰਾਜਾ ਵੜਿੰਗ ਗਿੱਦੜਬਾਹੇ ਤੋਂ ਜਿੱਤ ਗਏ ਸੀ। ਜਿਸ ਤੋਂ ਬਾਅਦ ਅਗਲੀ ਵਾਰ ਸਤਾਰਾਂ ਵਾਰ ਜਿੱਤੇ ਤਾਂ ਇਹਨਾਂ ਨੂੰ ਕੈਬਨਿਟ ਦੇ ਵਿੱਚ ਜਗ੍ਹਾ ਮਿਲ ਗਈ, ਜਿਸ ਕਰਕੇ ਰਵਨੀਤ ਸਿੰਘ ਬਿੱਟੂ ਨੂੰ ਵੀ ਲੱਗਦਾ ਸੀ, ਕਿਉਂਕਿ ਉਹ ਵੀ ਮੁੱਖ ਮੰਤਰੀ ਬਣਨਾ ਚਾਹੁੰਦੇ ਆ, ਉਹਨਾਂ ਨੂੰ ਲੱਗਦਾ ਕਿਤੇ ਨਾ ਕਿਤੇ ਰਾਜਾ ਵੜਿੰਗ ਮੇਰੇ ਤੇ ਭਾਰੂ ਪੈ ਰਿਹਾ। ਉਸ ਤੋਂ ਬਾਅਦ ਪਿੱਛੇ ਜਿਹਾ ਜਦੋਂ ਪੰਜਾਬ ਪ੍ਰਦੇਸ਼ ਕਾਂਗਰਸ ਦੀ ਪ੍ਰਧਾਨਗੀ ਦੀ ਗੱਲ ਸੀਗੀ ਤਾਂ ਉਦੋਂ ਵੀ ਜਿਹੜੇ ਰਵਨੀਤ ਬਿੱਟੂ ਪ੍ਰਧਾਨਗੀ ਦੇ ਚਾਹਵਾਨ ਸੀ, ਪਰ ਪਾਰਟੀ ਹਾਈ ਕਮਾਂਡ ਨੇ ਰਾਜਾ ਵੜਿੰਗ ਨੂੰ ਪ੍ਰਧਾਨ ਬਣਾਤਾ ਸੀ। ਉਸ ਤੋਂ ਬਾਅਦ ਜਿਹੜੇ ਰਵਨੀਤ ਬਿੱਟੂ ਹੈ ਉਹ ਕਿਤੇ ਨਾ ਕਿਤੇ ਮੁੱਖ ਮੰਤਰੀ ਦੀ ਕੁਰਸੀ ਦੇ ਚਾਹਵਾਨ ਵੀ ਹੈ, ਉਹਨਾਂ ਨੂੰ ਲੱਗਦਾ ਹੈ ਕੈਬਨਿਟ ਮਿਨਿਸਟਰ ਵੀ ਬਣ ਗਿਆ, ਇਹ ਪੰਜਾਬ ਕਾਂਗਰਸ ਦਾ ਪ੍ਰਧਾਨ ਵੀ ਬਣ ਗਿਆ, ਹੁਣ ਕਿਤੇ ਜਦੋਂ ਮੁੱਖ ਮੰਤਰੀ ਦੀ ਵਾਰੀ ਹੋਣੀ ਹੈ ਕਿਤੇ ਮੈਂ ਉੱਥੇ ਵੀ ਪਿੱਛੇ ਨਾ ਰਹਿ ਜਾਵਾਂ। ਉਹਨਾਂ ਨੂੰ ਲੱਗਿਆ ਕਿ ਜੇ ਮੈਂ ਭਾਜਪਾ ਦੇ ਵਿੱਚ ਚਲੇ ਜਾਊਂਗਾ ਕਿਤੇ ਨਾ ਕਿਤੇ ਮੈਂ ਇੱਥੋਂ ਐਮਪੀ ਵੀ ਬਣ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਉਹਨਾਂ ਨੂੰ ਇੱਕ ਪੰਜਾਬ ਦੇ ਵਿੱਚ ਦਸਤਾਰ ਵਾਲਾ, ਜਿਹਦੀ ਸੋਚ ਹਿੰਦੂਤਵ ਵਾਲੀ ਹੋਵੇ ਤੇ ਸਿਰ ਤੇ ਦਸਤਾਰ ਹੋਵੇ, ਉਹਨਾਂ ਨੂੰ ਅਜਿਹਾ ਵਿਅਕਤੀ ਚਾਹੀਦਾ। ਤੇ ਰਵਨੀਤ ਬਿੱਟੂ ਦੀ ਤੁਸੀਂ ਸਿਆਸਤ ਦੇਖ ਲਓ, ਹਮੇਸ਼ਾ ਹਿੰਦੂਤਵ ਵਾਲੀ ਰਹੀ ਹੈ, ਕਿਉਂਕਿ ਪੰਥਕ ਲੋਕ ਨੇ ਜਿਹੜੇ ਸਿੱਖੀ ਵਾਲੇ ਲੋਕ ਨੇ, ਉਹ ਤਾਂ ਰਵਨੀਤ ਬਿੱਟੂ ਦੀ ਸਿਆਸਤ ਨੂੰ ਤੁਸੀਂ ਦੇਖਿਆ ਮੈਂ ਅਕਸਰ ਨੁਕਤਾਚੀਨੀ ਕਰਦੇ ਆ, ਘੱਟ ਹੀ ਪਸੰਦ ਕਰਦੇ ਆ, ਜਿਸ ਕਰਕੇ ਇਸ ਵਾਰ ਵੀ ਜਿਹੜੇ ਰਾਜਾ ਵੜਿੰਗ ਹੈ ਰਵਨੀਤ ਬਿੱਟੂ ਤੇ ਭਾਰੂ ਪਏ ਨੇ। ਪਰ ਤੁਸੀਂ ਦੇਖੋਗੇ ਇੱਥੇ ਜਿਹੜੀ ਚਰਚਾ ਚਰਚਾ ਪੱਪੀ ਪ੍ਰਾਸ਼ਰ ਦੀ ਤੇ ਰਾਜਾ ਵੜਿੰਗ ਦੀ ਹੁੰਦੀ ਸੀਗੀ ਕਿ ਰਾਜਾ ਵੜਿੰਗ ਤੇ ਪੱਪੀ ਪ੍ਰਾਸ਼ਰ ਦਾ ਮੁਕਾਬਲਾ, ਜਿਵੇਂ ਸੰਗਰੂਰ ਤੋਂ ਸੁਖਪਾਲ ਖਹਿਰਾ ਤੇ ਮੀਤ ਹੇਅਰ ਦੀ ਹੁੰਦੀ ਸੀ, ਭਾਵੇਂ ਸਾਰੇ ਕਹਿੰਦੇ ਸੀ ਸੁਖਪਾਲ ਖਹਿਰਾ ਜਿੱਤਣਗੇ, ਇੱਥੇ ਵੀ ਰਵਨੀਤ ਬਿੱਟੂ ਤੇ ਪੱਪੀ ਪ੍ਰਾਸ਼ਰ ਦੀ ਦੀ ਚਰਚਾ ਸੀ, ਪਰ ਉਹਦੇ ਵਿੱਚ ਰਵਨੀਤ ਬਿੱਟੂ ਦੂਜੇ ਨੰਬਰ ਤੇ ਆਏ ਨੇ, ਰਾਜਾ ਵੜਿੰਗ ਇਸ ਵਾਰ ਫੇਰ ਰਵਨੀਤ ਬਿੱਟੂ ਤੇ ਭਾਰੂ ਪਏ ਨੇ ਤੇ ਜਿੱਤੇ ਨੇ।
ਜੀ ਆਪਾਂ ਰਵੀ ਜੀ ਗੱਲ ਕਰਦੇ ਹਾਂ ਸਭ ਤੋਂ ਚਰਚਿਤ ਸੀਟ ਜੋ ਜਲੰਧਰ ਦੇ ਵਿੱਚ ਹੈ, ਜਿੱਥੋਂ ਸਾਬਕਾ ਸੀਐਮ ਚੰਨੀ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਲੀਡ ਲੈ ਕੇ ਜਿੱਤੇ ਨੇ, ਇੱਕ ਲੱਖ ਪਝੱਤਰ ਹਜ਼ਾਰ ਵੋਟਾਂ ਤੋਂ ਜ਼ਿਆਦਾ ਨਾਲ ਮਾਰਜਨ ਨਾਲ ਜਿੱਤੇ ਹੈ। ਕੀ ਕਹਿਣਾ ਚਾਹੁੰਦੇ ਹੋ?
ਜੀ, ਜਿਹੜੇ ਚਰਨਜੀਤ ਚੰਨੀ ਨੇ ਪੰਜਾਬ ਦੇ ਵੱਡੇ ਦਲਿਤ ਨੇਤਾ ਨੇ, ਕਿਉਂਕਿ ਕੈਬਨਿਟ ਮਿਨਿਸਟਰ ਵੀ ਰਹੇ ਨੇ, ਮੁੱਖ ਮੰਤਰੀ ਵੀ ਰਹੇ ਨੇ ਤੇ ਦੁਆਬੇ ਦੇ ਵਿੱਚ ਦਲਿਤ ਭਾਈਚਾਰੇ ਦਾ ਬੜਾ ਵੱਡਾ ਆਧਾਰ ਹੈ। ਤੇ ਚਰਨਜੀਤ ਚੰਨੀ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵੀ ਕਹਿੰਦੇ ਸੀ ਇਲੈਕਸ਼ਨ ਲੜਨ ਲਈ, ਪਰ ਉਹਨਾਂ ਨੇ ਉੱਥੇ ਜਲੰਧਰ ਚੁਣਿਆ। ਉੱਥੇ ਦਲ ਬਦਲੀਆਂ ਦਾ ਬੜਾ ਚਰਚਾ ਰਹੀ। ਜਿਹੜੇ ਜਲੰਧਰ ਦੇ ਲੋਕ ਹੈ, ਕਿਉਂਕਿ ਦੁਆਬੇ ਦੇ ਲੋਕ ਬੜੇ ਸੂਝਵਾਨ ਨੇ, ਉਹਨਾਂ ਨੇ ਦੇਖਿਆ ਕਿ ਦਲ ਬਦਲੀਆਂ ਬਹੁਤ ਹੋਈਆਂ ਨੇ। ਬਾਕੀ ਜਿਹੜੇ ਕੈਂਡੀਡੇਟ ਨੇ, ਭਾਵੇਂ ਟੀਨੂ ਨੇ ਭਾਵੇਂ ਰਿੰਕੂ, ਤਾਂ ਦੇਖੋ ਪਹਿਲਾਂ ਆਪ ਦੇ ਵਿੱਚੋਂ ਆਪ 'ਚ ਚਲੇ ਗਏ, ਕਾਂਗਰਸ ਦੇ ਵਿੱਚੋਂ ਐਮਪੀ ਬਣ ਕੇ ਟਿਕਟ ਮਿਲ ਗਈ, ਫਿਰ ਭਾਜਪਾ ਦੇ ਵਿੱਚ ਚਲੇ ਗਏ। ਉਹਨਾਂ ਨੂੰ ਵੀ ਲੱਗਿਆ ਹੋਣਾ ਮੋਦੀ ਲਹਿਰ ਦਾ ਲਾਭ ਲੈ ਲਾਂਗੇ, ਪਰ ਲਾਭ ਉਹਨਾਂ ਨੂੰ ਵੀ ਨਹੀਂ ਮਿਲਿਆ। ਜਿਹੜੇ ਟੀਨੂ ਸੀ ਅਕਾਲੀ ਦਲ ਤੋਂ ਆਪ ਦੇ ਵਿੱਚ ਚਲੇ ਗਏ, ਮਹਿੰਦਰ ਕੇਪੀ ਸੀ ਕਾਂਗਰਸ ਤੋਂ ਦੂਜੇ ਅਕਾਲੀ ਦਲ ਦੇ ਵਿੱਚ ਚਲੇ ਗਏ। ਇਸ ਕਰਕੇ ਜਿਹੜੇ ਚਰਨਜੀਤ ਸਿੰਘ ਚੰਨੀ ਦੇ ਮੁਕਾਬਲੇ ਸਾਰੇ ਕੈਂਡੀਡੇਟ ਦਲ ਬਦਲੂ ਸੀਗੇ। ਇਸ ਕਰਕੇ ਜਿਹੜੇ ਜਲੰਧਰ ਦੇ ਲੋਕਾਂ ਨੇ ਦਲ ਬਦਲੂਆਂ ਨੂੰ ਨਕਾਰਿਆ ਤੇ ਚਰਨਜੀਤ ਸਿੰਘ ਚੰਨੀ ਨੂੰ ਤੇ ਵਿਸ਼ਵਾਸ ਕੀਤਾ ਤੇ ਉਹਨਾਂ ਨੂੰ ਜਿਤਾਇਆ।
ਜੀ, ਪਰ ਜੇ ਆਪਾਂ ਗੱਲਬਾਤ ਕਰੀਏ ਦਲ ਬਦਲੂਆਂ ਦੀ ਤਾਂ ਕਈ ਦਲ ਬਦਲੂ ਵੀ ਜਿੱਤ ਗਏ ਆ। ਕਾਂਗਰਸ ਨੂੰ ਛੱਡ ਕੇ ਚੱਬੇਵਾਲ ਜਿਹੜਾ ਕਰਜ਼ੇ ਦੀ ਪੰਡ ਲੈ ਕੇ ਤੁਰਦਾ ਸੀ, ਉਹ ਅੱਜ ਜਿੱਤ ਗਿਆ, ਲੋਕਾਂ ਨੇ ਉਹਨੂੰ ਤਾਂ ਫਤਵਾ ਦੇਤਾ। ਫਿਰ ਕਿੱਧਰ ਨੂੰ ਜਾ ਰਹੀ ਹੈ ਪੰਜਾਬ ਦੀ ਜਨਤਾ, ਕੀ ਦੇਖਦੀ ਹੈ?
ਮਕਬੂਲ ਜੀ, ਜਿਵੇਂ ਪੰਜਾਬ ਦੇ ਵਿੱਚ ਇਸ ਵਾਰ ਦਲ ਬਦਲੀਆਂ ਹੋਈਆਂ ਨੇ, ਮੈਨੂੰ ਲੱਗਦਾ ਦੇਸ਼ ਦੇ ਵਿੱਚ ਕਿਤੇ ਵੀ ਨਹੀਂ ਅਜਿਹਾ ਹੋਣਾ ਹੋਇਆ। ਸਾਰੀਆਂ ਪਾਰਟੀਆਂ ਦੇ ਵਿੱਚ ਟੁੱਟ ਭੱਜ ਹੋਈ ਹੈ, ਪਤਾ ਨਹੀਂ ਲੱਗਦਾ ਸੀ ਸਵੇਰੇ ਬੰਦਾ ਕਿਹੜੀ ਪਾਰਟੀ ਦੇ ਵਿੱਚ ਹੈ, ਸ਼ਾਮ ਨੂੰ ਕਿਹੜੀ ਪਾਰਟੀ ਚੱਲ ਜਾਣਾ। ਸਵੇਰੇ ਜਿਹੜੀ ਪਾਰਟੀ ਨੂੰ ਗਾਲਾਂ ਕੱਢਦੇ ਸੀ ਲੀਡਰ, ਉਹ ਦੂਜੇ ਦਿਨ ਪਤਾ ਲੱਗਦਾ ਸੀ ਉਹਦਾ ਹੀ ਸਰੋਪਾ ਪਾ ਲਿਆ। ਝੱਬੇਵਾਲ ਉਹਨਾਂ ਨਾਲ ਵੀ ਇਹੀ ਹੋਇਆ, ਇਹ ਕਰਜ਼ੇ ਦੀ ਪੰਡ ਚੱਕੀ ਵਿਧਾਨ ਸਭਾ ਦੇ ਵਿੱਚ ਫਿਰਦੇ ਸੀ ਤੇ ਦੂਜੇ ਦਿਨ ਪਤਾ ਲੱਗਿਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਪਰ ਜਿਹੜੀ ਝੱਬੇਵਾਲ ਹੈ, ਝੱਬੇਵਾਲ ਦੀ ਆਪਣੀ ਰਾਜਨੀਤੀ ਹੈ ਜਿਹੜੀ ਹੁਸ਼ਿਆਰਪੁਰ ਦੇ ਵਿੱਚ ਉਹਨਾਂ ਦਾ ਆਪਣਾ ਅਕਸ ਸੀਗਾ, ਆਪਣਾ ਆਧਾਰ ਸੀ। ਪਰ ਜਿੰਨੇ ਵੱਡੇ ਪੱਧਰ ਤੇ ਮਕਬੂਲ ਜੀ ਇਸ ਵਾਰ ਦਲ ਬਦਲੀਆਂ ਹੋਈਆਂ ਨੇ, ਓਨੇ ਵੱਡੇ ਪੱਧਰ ਤੇ ਦਲ ਬਦਲੂ ਜਿੱਤੇ ਨਹੀਂ ਹੈਗੇ। ਹਾਂ, ਇੱਕਾ ਦੁੱਕਾ ਤਾਂ ਜਿੱਤਾਂ ਹੋ ਹੀ ਜਾਂਦੀਆਂ ਨੇ, ਉਹਨਾਂ ਵਿੱਚ ਇੱਕ ਝੱਬੇਵਾਲ ਸਾਹਿਬ ਵੀ ਜਿੱਤ ਗਏ।
ਜੀ, ਪੰਜਾਬ ਦੀ ਜਨਤਾ ਜੋ ਹੈ ਉਹਨਾਂ ਨੂੰ ਬਹੁਤ ਉਮੀਦਾਂ ਸੀਗੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ, ਬਾਨਵੇਂ ਐਮਐਲਏ ਜਿਤਾਏ ਸੀ। ਕੀ ਲੱਗਦਾ ਤੁਹਾਨੂੰ ਦੋ ਸਾਲ ਦੇ ਵਿੱਚ ਹੁਣ ਲੋਕਾਂ ਦੀਆਂ ਉਮੀਦਾਂ ਤੇ ਪਾਣੀ ਫਿਰਦਾ ਨਜ਼ਰ ਆ ਰਿਹਾ ਲੋਕਾਂ ਨੂੰ ਵੀ ਜੇ ਕਿਤੇ ਆਪਾਂ ਇਹਨਾਂ ਦੇ ਤੇਰਾਂ ਐਮਪੀ ਬਣਾਤੇ ਜਾਂ ਵੱਧ ਸੀਟਾਂ ਦੇਤੀਆਂ, ਇਹਨਾਂ ਨੇ ਜੋ ਕੰਮ ਕਰਨਾ ਉਹ ਵੀ ਨਹੀਂ ਕਰਨਾ? ਕੀ ਲੋਕ ਇਹ ਚਾਹੁੰਦੇ ਆ ਵੀ ਸਬਕ ਸਿਖਾਇਆ ਲੋਕਾਂ ਨੇ?
ਲੋਕਾਂ ਨੇ ਆਪਣਾ ਫੈਸਲਾ ਉਦੋਂ ਵੀ ਦੇਤਾ ਸੀ, ਲੋਕਾਂ ਨੇ ਹੁਣ ਵੀ ਦੇਤਾ ਸੀਗਾ, ਕਿਉਂਕਿ ਇਹ ਹੁਣ ਜਿਹੜੇ ਭਗਵੰਤ ਮਾਨ ਦੀ ਸਰਕਾਰ ਨੂੰ ਅੱਖਾਂ ਖੋਲ੍ਹ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਉਹਨਾਂ ਦੇ ਪੰਜ ਕੈਬਨਿਟ ਮਿਨਿਸਟਰਾਂ ਦੇ ਵਿੱਚੋਂ ਚਾਰ ਹਾਰੇ ਨੇ। ਕੈਬਨਿਟ ਹਾਰੀ ਆ, ਸਰਕਾਰ ਹਾਰ ਗਿਆ। ਸਰਕਾਰ ਚੋਣ ਮੈਦਾਨ ਦੇ ਵਿੱਚ ਹੁੰਦੀ ਸੀ, ਕਿਉਂਕਿ ਜਿਹੜੀ ਕੈਬਨਿਟ ਦੇ ਵਜ਼ੀਰ ਹੁੰਦੇ ਆ ਉਹ ਸਰਕਾਰ ਹੁੰਦੇ ਆ। ਇਹਨਾਂ ਨੂੰ ਦੇਖ ਲੈਣਾ ਚਾਹੀਦਾ ਕਿ ਪੰਜਾਂ ਦੇ ਵਿੱਚੋਂ ਚਾਰ ਹਾਰੇ ਨੇ, ਚਾਰ ਕੈਬਨਿਟ ਮੰਤਰੀ ਹਾਰੇ ਨੇ, ਐਮਐਲਏ ਜਿਹੜਾ ਇਹਨਾਂ ਨੇ ਕਲਸੀ ਖੜਾ ਕੀਤਾ ਸੀ ਉਹ ਹਾਰਿਆ, ਇਹਨਾਂ ਦੇ ਕੈਂਡੀਡੇਟਾਂ ਦਾ ਬੁਰਾ ਹਾਲ ਹੋਇਆ, ਕਿਉਂਕਿ ਲੋਕਾਂ ਨਾਲ ਇਹਨਾਂ ਨੇ ਵਾਅਦਾ ਖਿਲਾਫੀ ਕੀਤੀ ਸੀ, ਵਾਅਦੇ ਇਹਨਾਂ ਦੇ ਵਫਾ ਨਹੀਂ ਹੋਏ। ਇਹ ਗੱਲ ਇਹਨਾਂ ਨੂੰ ਸੋਚ ਲੈਣਾ ਚਾਹੀਦਾ। ਇੱਕ ਗੱਲ ਹੋਰ ਇਹਨਾਂ ਨੂੰ ਸੋਚ ਲੈਣੀ ਚਾਹੀਦੀ ਹੈ ਕਿ ਜੇ ਲੋਕ ਹੈ, ਲੋਕ ਕੁਰਸੀ ਦੇ ਸਕਦੇ ਆ ਤਾਂ ਕੁਰਸੀ ਤੋਂ ਲੋਕ ਲਾਹੁਣਾ ਵੀ ਜਾਣਦੇ ਆ। ਅਕਸਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਲੋਕ ਹੈ, ਲੋਕਾਂ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਲੋਕ ਆ ਜਿਹੜੇ ਵੱਡੇ ਹੁੰਦੇ ਆ, ਤੇ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਸ਼ੀਸ਼ਾ ਦਿਖਾ ਦਿੱਤਾ ਕਿ ਲੋਕਤੰਤਰ ਦੇ ਵਿੱਚ ਭਾਈ ਲੋਕ ਹੀ ਵੱਡੇ ਹੁੰਦੇ ਆ।
ਰਵੀ ਜੀ, ਇਹ ਅਹਿਮ ਸੀਟਾਂ ਤੇ ਗੱਲਬਾਤ ਕਰਨ ਲਈ ਸ਼ੁਕਰੀਆ। ਕੁਝ ਅਹਿਮ ਸੀਟਾਂ ਤੇ ਪੰਜਾਬ ਦੀਆਂ ਤੇ ਅਸੀਂ ਚਰਚਾ ਕੀਤੀ ਹੈ, ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਹੈ ਤੇ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਬਾਰੇ ਚਰਚਾ ਕੀਤੀ ਹੈ। ਕਿਸ ਤਰ੍ਹਾਂ ਲੋਕਾਂ ਨੇ, ਪੰਜਾਬੀਆਂ ਨੇ ਆਪਣਾ ਫਤਵਾ ਦਿੱਤਾ, ਸਾਰਿਆਂ ਦੇ ਸਾਹਮਣੇ ਆ ਗਿਆ, ਕਿਉਂਕਿ ਜੇ ਕਹਿੰਦੇ ਅਸੀਂ ਕੰਮ ਕਰਾਂਗੇ ਤਾਂ ਅਸੀਂ ਲੋਕਾਂ 'ਚ ਜਾਣ ਜੋਗੇ ਰਵਾਂਗੇ। punjab sarkar ਦੀ ਜੇ ਗੱਲ ਕਰੀਏ, ਰਵੀ ਜੀ ਨੇ ਜਿਵੇਂ ਦੱਸਿਆ ਵੀ punjab sarkar ਦਾ ਪੂਰਾ ਤੰਤਰ ਲੱਗਿਆ ਹੋਇਆ ਸੀ, ਪੰਜਾਬ ਦੇ ਮੰਤਰੀ ਲੱਗੇ ਹੋਏ ਸੀ, ਸੀਐਮ ਸਾਹਿਬ ਆਪ ਜ਼ੋਰ ਲਾ ਕੇ ਬੈਠੇ ਸੀ, ਤੇ ਪਰ ਹੋਇਆ ਉਲਟ, ਕਿਉਂਕਿ ਇਹ ਆਈਨਾ ਦਿਖਾਇਆ ਗਿਆ punjab sarkar ਨੂੰ ਵੀ ਜੇ ਤੁਸੀਂ ਲੋਕਾਂ ਦੇ ਵਿੱਚ ਜਾਣਾ, ਕੰਮ ਕਰੋਗੇ ਤਾਂ ਹੀ ਤੁਹਾਨੂੰ ਇਹ ਲੋਕ ਨੇ ਜਿਹੜੇ ਕਬੂਲ ਕਰਨਗੇ। ਤੇਰਾਂ ਸੀਟਾਂ ਦੇ ਵਿੱਚੋਂ ਤਿੰਨ ਸੀਟਾਂ ਦਿੱਤੀਆਂ ਨੇ, ਅਕਾਲੀ ਦਲ ਨੂੰ ਸਿਰਫ ਇੱਕ ਸੀਟ ਮਿਲੀ ਹੈ ਤੇ ਬੀਜੇਪੀ ਦਾ ਪੰਜਾਬ 'ਚ ਖਾਤਾ ਨਹੀਂ ਖੁੱਲਿਆ। ਜੇ ਗੱਲਬਾਤ ਕਰੀਏ, ਸਭ ਤੋਂ ਵੱਡੀ ਪਾਰਟੀ ਦੇ ਤੌਰ ਤੇ ਉੱਭਰ ਕੇ ਕਾਂਗਰਸ ਆਈ ਹੈ। ਕਾਂਗਰਸ ਦੇ ਕਿਹੜੇ-ਕਿਹੜੇ ਚਿਹਰੇ ਜਿੱਤੇ ਨੇ ਵੱਡੀਆਂ ਸੀਟਾਂ ਤੇ, ਆਪਾਂ ਸਾਰੀ ਚਰਚਾ ਕਰ ਲਈ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਕਿੱਧਰ ਦਾ ਮੋੜ ਲੈਂਦੀ ਹੈ, ਉਹ ਤੇ ਵੀ ਜਲਦੀ ਚਰਚਾ ਕਰਾਂਗੇ। ਉਦੋਂ ਤੱਕ ਦਿਓ ਆਗਿਆ, ਸਤਿ ਸ਼੍ਰੀ ਅਕਾਲ।